ਸਤਿ ਸ਼੍ਰੀ ਅਕਾਲ ਜੀ, the unmute ਵੇਖ ਰਹੇ ਹੋ ਤੁਸੀਂ, ਮੈਂ ਹਾਂ ਨੀਲਮ ਸ਼ਰਮਾ। ਅੱਜ ਸਭ ਤੋਂ ਪਹਿਲਾਂ ਮੌਸਮ ਦੀ ਹਾਲ ਬਿਆਨੀ ਕਰਾਂਗੇ। ਇਸ ਸਮੇਂ ਮੋਹਾਲੀ ਵਿੱਚ ਸਾਡੀ ਮੌਜੂਦਗੀ ਹੈ, ਜਿੱਥੇ ਇਸ ਸਮੇਂ ਮੀਂਹ ਪੈ ਰਿਹਾ ਹੈ। ਵੈਸਟਰਨ ਡਿਸਟਰਬੈਂਸ ਕਾਰਨ ਪੂਰੇ ਪੰਜਾਬ ਵਿੱਚ ਮੌਸਮ ਦਾ ਮਿਜ਼ਾਜ ਬਦਲਿਆ ਹੈ। ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ। ਬੀਤੇ ਦਿਨੀ ਤਾਪਮਾਨ ਤੀਹ ਦਸ਼ਮਲਵ ਇੱਕ ਡਿਗਰੀ ਤੋਂ ਲੈ ਕੇ ਚਾਲੀ ਦਸ਼ਮਲਵ ਨੌਂ ਡਿਗਰੀ ਤੱਕ ਦਰਜ ਕੀਤਾ ਗਿਆ। ਸਭ ਤੋਂ ਜ਼ਿਆਦਾ ਗਰਮ ਬਠਿੰਡਾ ਰਿਹਾ ਸੀ। ਇਸ ਤੋਂ ਇਲਾਵਾ ਪਟਿਆਲਾ, ਲੁਧਿਆਣਾ ਦੀ ਜੇਕਰ ਗੱਲ ਕਰਦੇ ਹਾਂ ਤਾਂ ਤੀਹ ਡਿਗਰੀ ਸੈਲਸੀਅਸ ਤੋਂ ਜ਼ਿਆਦਾ ਤਾਪਮਾਨ ਦਰਜ ਕੀਤਾ ਗਿਆ ਸੀ। ਪਰ ਅੱਜ ਸਵੇਰ ਤੋਂ ਹੀ ਮੀਂਹ ਪੈ ਰਿਹਾ ਹੈ ਤੇ ਯੈਲੋ ਅਲਰਟ ਅਤੇ Orange Alert Punjab ਦੇ ਸੋਲਾਂ ਜ਼ਿਲ੍ਹਿਆਂ ਵਿੱਚ ਜਾਰੀ ਕੀਤਾ ਗਿਆ ਹੈ ਤੇ ਇਹ ਵੀ ਕਿਹਾ ਗਿਆ ਮੌਸਮ ਵਿਭਾਗ ਵੱਲੋਂ ਜੇਕਰ ਜ਼ਰੂਰੀ ਹੈ ਉਸੇ ਸਿਚੁਏਸ਼ਨ ਵਿੱਚ ਘਰਾਂ ਤੋਂ ਬਾਹਰ ਨਿਕਲਿਆ ਜਾਵੇ, ਕਿਉਂਕਿ ਤੇਜ਼ ਮੀਂਹ ਪਵੇਗਾ, ਤੂਫਾਨ ਵੀ ਆਵੇਗਾ, ਇਸ ਦੇ ਨਾਲ ਹੀ ਬਿਜਲੀ ਵੀ ਚਮਕੇਗੀ। ਤੇ ਅੱਜ ਸਵੇਰ ਤੋਂ ਹੀ ਅਜਿਹਾ ਮੋਹਾਲੀ ਵਿੱਚ ਵੀ ਨਜ਼ਰ ਆ ਰਿਹਾ ਹੈ। ਤੁਹਾਡੇ ਜ਼ਿਲ੍ਹੇ ਵਿੱਚ ਕੀ ਹਾਲ ਹੈ, ਕਮੈਂਟ ਰਾਹੀਂ ਜ਼ਰੂਰ ਆਪਣੇ ਰਾਏ ਵੀ ਰੱਖੋ, ਦੱਸੋ ਵੀ ਕੀ ਟੈਂਪਰੇਚਰ ਹੈ ਉੱਥੇ, ਕਿਸ ਤਰ੍ਹਾਂ ਮੌਸਮ ਦਾ ਮਿਜਾਜ਼ ਹੈ। ਪਰ ਜੇਕਰ ਅਸੀਂ ਮੋਹਾਲੀ ਦੀ ਅਸੀਂ ਗੱਲ ਕਰਦੇ ਹਾਂ ਇਸ ਸਮੇਂ ਤੇ, ਤਾਂ ਲੋਕ ਕਾਫੀ ਪਰੇਸ਼ਾਨ ਵੀ ਹੋ ਰਹੇ ਨੇ, ਕਿਉਂਕਿ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਿੱਥੇ ਮੀਂਹ ਸਮੇਂ ਹੁਣ ਕੁਝ ਲੋਕਾਂ ਨੂੰ ਦਰਖਤ ਹੇਠਾਂ ਖੜੇ ਹੋਣਾ ਪੈ ਰਿਹਾ ਹੈ, ਕਿਉਂਕਿ ਅੱਗੇ ਵਿਜ਼ਿਬਿਲਿਟੀ ਘੱਟ ਹੋ ਜਾਂਦੀ ਹੈ ਜਦੋਂ ਤੇਜ਼ ਮੀਂਹ ਪੈਂਦਾ ਹੈ। ਤੇ ਅੱਜ ਅਲਰਟ ਵੀ ਯੈਲੋ ਤੇ Orange Alert ਜਾਰੀ ਕੀਤਾ ਗਿਆ ਹੈ। ਤੇਜ਼ ਮੀਂਹ ਪਵੇਗਾ ਤੇ ਉੱਥੇ ਹੀ ਤੂਫਾਨ ਵੀ ਆਵੇਗਾ ਤੇ ਆਪਣੇ ਆਪ ਨੂੰ ਬਚਾਉਣ ਲਈ ਲੋਕ ਦਰਖਤਾਂ ਹੇਠਾਂ ਜਿੱਥੇ ਮੀਂਹ ਤੋਂ ਬਚਾਅ ਕੀਤਾ ਜਾ ਸਕਦਾ ਉੱਥੇ ਖੜੇ ਹੋਏ ਤੁਸੀਂ ਵੇਖ ਸਕਦੇ ਹੋ। ਤੇ ਲਗਾਤਾਰ ਮੀਂਹ ਪੈ ਰਿਹਾ ਤੇ ਤੇਜ਼ ਮੀਂਹ ਕੁਝ ਹੀ ਦੇਰ ਵਿੱਚ ਹੋ ਜਾਵੇਗਾ, ਮੌਸਮ ਵਿਭਾਗ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਹੈ। ਤੇ ਜੋ ਵਾਹਨ ਚਾਲਕ ਹੈ ਉਹ ਵੀ ਆਪਣੇ ਆਪ ਨੂੰ ਬਚਾਉਂਦੇ ਹੋਏ ਇਸ ਮੀਂਹ ਤੋਂ ਨਜ਼ਰ ਆ ਰਹੇ ਨੇ। ਖਾਸ ਤੌਰ ਤੇ ਦੋ ਪਹੀਆ ਚਾਲਕ ਜੋ ਇਸ ਸਮੇਂ ਤੇ ਸੜਕਾਂ ਤੇ ਨਜ਼ਰ ਆ ਰਹੇ ਨੇ, ਮੀਂਹ ਦਾ ਸਾਹਮਣਾ ਕਰ ਰਹੇ ਨੇ। ਤੇ ਉੱਥੇ ਹੀ ਵੇਖ ਸਕਦੇ ਹੋ ਤੁਸੀਂ ਕਿ ਵਾਹਨਾਂ ਦੀ ਰਫ਼ਤਾਰ ਵੀ ਪਹਿਲਾਂ ਨਾਲੋਂ ਹੌਲੀ ਹੋ ਗਈ ਹੈ। ਤੇ ਉੱਥੇ ਹੀ ਜੋ ਲੋਕ ਹੈ ਦੋ ਪਹੀਏ ਚਾਲਕ, ਇਹ ਵੇਖ ਸਕਦੇ ਹੋ ਤੁਸੀਂ ਕਿ ਆਪਣੇ ਆਪ ਨੂੰ ਬਚਾਉਂਦੇ ਹੋਏ ਆਪਣੀ ਮੰਜ਼ਿਲ ਤੇ ਜਲਦ ਪਹੁੰਚਣਾ ਚਾਹੁੰਦੇ ਨੇ। ਤੇ ਇਸ ਮੀਂਹ ਕਾਰਨ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ ਤੇ ਉੱਥੇ ਹੀ ਗਰਮੀ ਤੋਂ ਰਾਹਤ ਮਿਲੀ ਹੈ। ਵੈਸਟਰਨ ਡਿਸਟਰਬੈਂਸ ਕਾਰਨ ਮੌਸਮ ਵਿੱਚ ਇਹ ਬਦਲਾਅ ਦੇਖਿਆ ਗਿਆ। ਪੂਰੇ ਪੰਜਾਬ ਵਿੱਚ ਅੱਜ ਅਜਿਹਾ ਹੀ ਮੌਸਮ ਰਹੇਗਾ, ਬਿਜਲੀ ਚਮਕੇਗੀ ਤੇ ਉੱਥੇ ਹੀ ਨਾਲ ਹੀ ਤੇਜ਼ ਮੀਂਹ ਪਵੇਗਾ, ਝੱਖੜ ਆ ਸਕਦਾ ਹੈ। ਪਿਛਲੇ ਕੁਝ ਦਿਨਾਂ ਵਿੱਚ ਦੇਖਿਆ ਗਿਆ ਸੀ ਕਿ ਤੂਫਾਨ ਕਾਰਨ ਕਈ ਥਾਈਂ ਦਰਖਤ ਵੀ ਡਿੱਗੇ ਸਨ ਤੇ ਲੋਕ ਕਾਫੀ ਦਿੱਕਤਾਂ ਦਾ ਸਾਹਮਣਾ ਕਰਦੇ ਹੋਏ ਖਾਸ ਤੌਰ ਤੇ ਆਵਾਜਾਈ ਵਿੱਚ ਨਜ਼ਰ ਆਏ ਸੀ ਤੇ ਅੱਜ ਵੀ ਉਹੀ ਤਸਵੀਰ ਨਜ਼ਰ ਆ ਰਹੀ ਹੈ। ਤਾਂ ਬੇਸ਼ੱਕ ਇਸ ਸਮੇਂ ਦਿਨ ਹੈ, ਪਰ ਜੋ ਮੌਸਮ ਇਸ ਸਮੇਂ ਤੇ ਹੋ ਚੁੱਕਿਆ ਹੈ, ਇੱਥੇ ਵੇਖਿਆ ਜਾ ਸਕਦਾ ਹੈ ਥੋੜਾ ਥੋੜਾ ਹਨੇਰਾ, ਸਵੇਰ ਦਾ ਸਮਾਂ ਹੈ ਪਰ ਹਨੇਰਾ ਨਜ਼ਰ ਆ ਰਿਹਾ ਹੈ, ਕਿਉਂਕਿ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ ਹੈ। ਕੁਝ ਲੋਕ ਇੱਥੇ ਜੋ ਹੈ ਆਪਣੇ ਆਪ ਨੂੰ ਬਚਾਉਂਦੇ ਹੋਏ ਨਜ਼ਰ ਆ ਰਹੇ ਨੇ, ਰੇਨਕੋਟ ਪਾਇਆ ਹੋਇਆ ਹੈ। ਉੱਥੇ ਹੀ ਵਾਹਨਾਂ ਦੀ ਰਫ਼ਤਾਰ ਬਹੁਤ ਹੌਲੀ ਇਸ ਸਮੇਂ ਤੇ ਹੋ ਚੁੱਕੀ ਹੈ, ਸੜਕਾਂ ਤੇ ਰਫ਼ਤਾਰ ਥੰਮ ਗਈ ਹੈ। ਤਾਂ ਇੱਥੇ ਵੇਖ ਸਕਦੇ ਹੋ ਕਿਵੇਂ ਮੀਂਹ ਤੋਂ ਆਪਣੇ ਆਪ ਨੂੰ ਬਚਾਉਂਦੇ ਹੋਏ ਦੋ ਪਹੀਆ ਚਾਲਕ ਪੂਰੀ ਤਰੀਕੇ ਦੇ ਨਾਲ ਕਵਰ ਕੀਤਾ ਹੋਇਆ ਆਪਣੇ ਆਪ ਨੂੰ। ਤੇ ਉਥੇ ਹੀ ਇਹ ਤਸਵੀਰਾਂ, ਸਾਹਮਣੇ ਤੋਂ ਇੱਕ ਆਟੋ ਵੀ ਆ ਰਿਹਾ ਹੈ। ਪਰਵਿੰਦਰ ਜੀ, ਉਹ ਵੀ ਦਿਖਾਓ ਕਿਸ ਤਰੀਕੇ ਉਹ ਆਪਣੇ ਆਪ ਨੂੰ ਬਚਾ ਰਹੇ ਨੇ ਇਸ ਮੀਂਹ ਤੋਂ, ਪੂਰਾ ਕਵਰ ਕੀਤਾ ਹੋਇਆ। ਤੇ ਉਥੇ ਹੀ ਲੋਕ ਪਰੇਸ਼ਾਨ ਵੀ ਹੋ ਰਹੇ ਨੇ ਇਸ ਮੀਂਹ ਕਾਰਨ। ਤੇ ਅੱਜ ਪੂਰੇ ਦਿਨ ਇਸੇ ਤਰੀਕੇ ਦੇ ਹਾਲਾਤ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਰਹਿਣਗੇ, ਖਾਸ ਤੌਰ ਤੇ ਚਾਰ ਮਈ। ਜਿਵੇਂ ਅੱਜ ਦੀ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਮਾਝਾ ਤੇ ਮਾਲਵਾ ਦੇ ਵਿੱਚ ਸਭ ਤੋਂ ਜ਼ਿਆਦਾ ਮੀਂਹ ਪਵੇਗਾ, ਖਾਸ ਤੌਰ ਤੇ ਅੰਮ੍ਰਿਤਸਰ, ਨਵਾਂ ਸ਼ਹਿਰ ਵਿੱਚ ਮੀਂਹ ਪਵੇਗਾ। ਤੇ ਉੱਥੇ ਮੋਹਾਲੀ ਵਿੱਚ ਤਾਂ ਇਸ ਸਮੇਂ ਸਾਡੀ ਮੌਜੂਦਗੀ ਹੈ, ਜਿੱਥੇ ਤੁਸੀਂ ਵੇਖ ਹੀ ਸਕਦੇ ਹੋ। ਤੇ ਉੱਥੇ ਹੀ ਮੋਹਾਲੀ ਦੇ ਨੇੜੇ ਵੀ ਕਈ ਥਾਈਂ ਮੀਂਹ ਪਵੇਗਾ। ਮਾਲਵਾ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਮੀਂਹ ਪਵੇਗਾ, ਬਠਿੰਡਾ, ਮਾਨਸਾ ਦੇ ਵਿੱਚ ਵੀ ਮੀਂਹ ਪਵੇਗਾ। ਤੇ ਆਉਣ ਵਾਲੇ ਪੰਜ ਦਿਨਾਂ ਤੱਕ ਇਹ ਅਲਰਟ ਜਾਰੀ ਕੀਤਾ ਗਿਆ ਹੈ, ਤੇਜ਼ ਮੀਂਹ ਹਨੇਰੀ ਦਾ ਇਹ ਅਲਰਟ ਜਾਰੀ ਕੀਤਾ ਗਿਆ ਹੈ, ਤਾਂ ਜੋ ਲੋਕ ਆਪਣਾ ਬਚਾਅ ਕਰ ਸਕਣ। ਤਾਂ ਵੇਖ ਸਕਦੇ ਹੋ ਇੱਥੇ ਮੋਟਰਸਾਈਕਲਾਂ ਤੇ ਵੀ ਕੁਝ ਲੋਕ, ਇਹ ਤਸਵੀਰਾਂ ਦੇਖੀਆਂ ਜਾ ਸਕਦੀਆਂ ਨੇ ਜਿੱਥੇ ਛਤਰੀ ਦਾ ਸਹਾਰਾ ਲਿਆ ਜਾ ਰਿਹਾ ਹੈ। ਤਾਂ ਵੇਖ ਸਕਦੇ ਹੋ ਆਪਣੇ ਆਪ ਨੂੰ ਬਚਾਉਂਦੇ ਹੋਏ, ਤੇ ਦਿਨ ਵੇਲੇ ਵੀ ਵਾਹਨਾਂ ਦੀਆਂ ਲਾਈਟਾਂ ਜਗੀਆਂ ਹੋਈਆਂ ਨੇ। ਤਾਂ ਵੇਖ ਸਕਦੇ ਹੋ ਕਾਫੀ ਵਿਜ਼ਿਬਿਲਿਟੀ ਦੇ ਵਿੱਚ ਵੀ ਦਿੱਕਤਾਂ ਦਾ ਸਾਹਮਣਾ ਦਿਨ ਵੇਲੇ ਵੀ ਕਰਨਾ ਪੈ ਸਕਦਾ ਹੈ। ਆਪਣੇ ਆਪ ਨੂੰ ਹਰ ਕੋਈ ਬਚਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਕਮੈਂਟ ਰਾਹੀਂ ਜ਼ਰੂਰ ਆਪਣੇ ਜ਼ਿਲ੍ਹੇ ਦਾ ਹਾਲ, ਮੌਸਮ ਦਾ ਹਾਲ ਬਿਆਨ ਕਰੋ, ਜਿੱਥੇ ਮੀਂਹ ਪੈ ਰਿਹਾ ਹੈ ਜਾਂ ਫਿਰ ਜਿੱਥੇ ਹੁਣ ਧੁੱਪ ਵੀ ਆਵੇਗੀ, ਕਿਉਂਕਿ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਤਾਂ ਯੈਲੋ ਤੇ Orange Alert ਜਾਰੀ ਕਰ ਦਿੱਤਾ ਗਿਆ ਹੈ। ਤੁਹਾਡੇ ਜ਼ਿਲ੍ਹੇ ਦਾ ਕੀ ਹੈ ਹਾਲ? ਕਮੈਂਟ ਰਾਹੀਂ ਜ਼ਰੂਰ ਰੱਖੋ ਆਪਣੀ ਰਾਏ।